ਸਿੱਖ ਪੰਥ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਆ ਕਿ ਜਿਹੜੀ ਵੀ ਸਾਡੀ ਖੇਤਰੀ ਪਾਰਟੀ ਸੀ, ਉਹ ਖੇਰੂੰ ਖੇਰੂੰ ਹੋ ਗਈ ਜਾਂ ਉਹਦੇ ਹਾਲਾਤ ਬਹੁਤ ਨਿਗਾਰ 'ਚ ਚਲੇ ਗਏ। ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਸਾਡੀ ਨੌਜਵਾਨੀ ਨਸ਼ਿਆਂ 'ਚ ਗਲਤਾਨ ਆ, ਕੁਛ ਇਸ ਨੂੰ ਪ੍ਰਵਾਸ ਕਰ ਰਹੀ ਆ। ਰੋਜ਼ ਇਹ ਜੋ ਇੱਥੇ ਵਪਾਰੀ ਵਰਗ ਵੀ ਆ, ਉਹਨਾਂ ਨੂੰ ਵੀ ਫਿਰੌਤੀਆਂ ਦੀਆਂ ਧਮਕੀਆਂ। ਕੋਈ ਬੰਦਾ ਇੱਥੇ ਸੇਫ ਨਹੀਂ ਲੱਗ ਰਿਹਾ। ਹਿੰਦੁਸਤਾਨ ਨੂੰ ਸਾਡਾ ਪੰਜਾਬ ਲੀਡ ਕਰਦਾ ਸੀ, ਅੱਜ ਅਸੀਂ ਬਹੁਤ ਹੀ ਜ਼ਿਆਦਾ ਪਿੱਛੇ ਚਲੇ ਗਏ। ਅੱਜ ਸਾਡੇ ਸਿਰ ਤੇ ਪਤਾ ਨਹੀਂ ਕਰਜ਼ਾ ਵੀ ਕਿੰਨਾ ਗਿਆ ਤੇ ਹਾਲਾਤ ਬਹੁਤ ਬੁਰੇ ਹੋਏ ਪਏ ਆ। ਕੋਈ ਮਤਲਬ ਸਰਕਾਰ ਨਾਂ ਦੀ ਵੀ ਕੋਈ ਚੀਜ਼ ਨਹੀਂ, ਜਿੱਥੇ ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ। ਪੰਜਾਬ ਦੇ ਹੱਕਾਂ ਹਕੂਕਾਂ ਲਈ ਮੇਰੇ ਖਿਆਲ ਖੇਤਰੀ ਪਾਰਟੀ ਦਾ ਹੋਣਾ ਬਹੁਤ ਲਾਜ਼ਮੀ ਸੀ। ਸਮਾਜ ਵਾਸਤੇ ਵੀ ਬੜੀ ਸ਼ਰਮਨਾਕ ਗੱਲ ਹੈ ਕਿ ਖਾਲਸਾ ਪੰਥ 'ਚ ਤੇ ਬਹੁਤ ਹੀ ਇਹੋ ਜਿਹੇ ਘਿਨਾਉਣੀਆਂ ਹਰਕਤਾਂ ਨੂੰ ਕਿਤੇ ਥਾਂ ਹੀ ਨਹੀਂ ਹੈਗੀ, ਤੇ ਉਹਦੇ ਚੋਂ ਪੰਜਾਬ ਨੂੰ ਕੱਢਣ ਵਾਸਤੇ ਅਸੀਂ ਇਹ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਉਪਰਾਲਾ ਕਰ ਰਹੇ ਹਾਂ।
ਸਰਕਾਰ ਜਿਹੜੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ, ਜੇ ਹੁਣ ਵੀ ਗੱਲ ਕਰੀਏ ਤਾਂ ਆਪਾਂ ਉਹ ਕਹਿੰਦੇ ਸੀ ਸ਼ਹੀਦਾਂ ਦੇ ਪੂਰਨਿਆਂ 'ਤੇ ਚੱਲ ਕੇ, ਸ਼ਹੀਦ ਭਗਤ ਸਿੰਘ ਹੋ ਗਿਆ ਚਾਹੇ ਰਾਜਗੁਰੂ ਹੋ ਗਿਆ, ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਅਸੀਂ ਇਹ ਕਰ ਰਹੇ ਹਾਂ, ਪਰ ਦੂਜੇ ਪਾਸੇ ਦੇਖਿਆ ਕਿ ਜਿਹੜੇ ਕਿ ਜੇਲ੍ਹਾਂ 'ਚ ਬੰਦ ਕਰ ਰਹੇ ਨੇ।
ਇਹ ਤਾਂ ਤੁਸੀਂ ਦੇਖੋ ਜੀ, ਅੱਜ ਆਪਾਂ ਜੋ ਬੰਦੀ ਸਿੰਘਾਂ ਵਾਸਤੇ ਮਾਰਚ ਕਰ ਰਹੇ ਹਾਂ, ਇਹਦੇ ਵਾਸਤੇ ਜਦੋਂ ਸ਼ੁਰੂ ਸ਼ੁਰੂ 'ਚ ਭਾਈ ਗੁਰਬਖਸ਼ ਸਿੰਘ ਹੁਣਾਂ ਨੇ ਮੋਹਾਲੀ ਅੰਮ੍ਰਿਤਸਰ ਮੋਰਚਾ ਲਾਇਆ ਸੀ ਤੇ ਭਗਵੰਤ ਮਾਨ ਸਾਹਿਬ ਉੱਥੇ ਖੁਦ ਜਾ ਕੇ ਮੋਰਚੇ 'ਚ ਹਾਜ਼ਰੀ ਭਰਦੇ ਸੀ ਤੇ ਉੱਥੇ ਕਹਿੰਦੇ ਸੀ ਕਿ ਇਹ ਬੰਦੀ ਸਿੰਘਾਂ ਨੂੰ ਰਿਹਾਅ ਕੀਤਾ ਜਾਣਾ ਚਾਹੀਦਾ। ਤੇ ਇਹੋ ਜਿਹੇ ਕੋਈ ਬੇਅਦਬੀਆਂ ਦੇ ਮਾਮਲੇ 'ਤੇ ਵੀ ਇਹਨਾਂ ਨੇ ਵਾਅਦਾ ਕਰਕੇ ਸਰਕਾਰ ਬਣਾਈ ਸੀ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦੇਵਾਂਗੇ, ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਾਂਗੇ। ਮੇਰਾ ਖਤਮ ਤੇ ਕੀ ਕਰਨਾ ਸੀ ਕਿ ਬਹੁਤ ਜ਼ਿਆਦਾ ਵਧਾ ਦਿੱਤਾ। ਪੰਜਾਬ ਦੇ ਸਿਰ 'ਤੇ ਪਹਿਲਾਂ ਕਹਿੰਦੇ ਸੀ ਅਸੀਂ ਕਰਜ਼ਾ ਜਿਹੜਾ ਪੰਜਾਬ ਦਾ ਕਰਜ਼ਾ ਲਾਹ ਦੇਵਾਂਗੇ, ਅਸੀਂ ਖੱਡਾਂ 'ਚੋਂ ਪੈਸੇ ਕੱਢਾਂਗੇ, ਅਸੀਂ ਲੋਕਾਂ ਦੇ ਜਿਹੜੇ ਲੋਕਾਂ ਨੇ ਲੁੱਟਿਆ ਉਹਨਾਂ ਦੇ ਹੱਡਾਂ 'ਚੋਂ ਕੱਢਾਂਗੇ। ਤੇ ਮੁੜ ਕੇ ਦੇਖੋ ਕਿ ਹੁਣ ਪਤਾ ਨਹੀਂ ਕਰਜ਼ਾ ਲੈ ਲੈ ਕੇ ਹੀ ਹੁਣ ਕਰਜ਼ੇ ਦੀ ਵੀ ਹੱਦ ਖਤਮ ਹੁੰਦੀ ਜਾ ਰਹੀ ਹੈ ਕਿ ਕੋਈ ਸਰਕਾਰਾਂ ਬੈਂਕਾਂ ਕਰਜ਼ਾ ਦੇਣ ਤੋਂ ਵੀ ਮਨਾ ਕਰ ਰਹੀਆਂ। ਮੇਰਾ ਖਿਆਲ ਇਹ ਸਰਕਾਰ ਤੋਂ ਤੇ ਕੋਈ ਉਮੀਦ ਨਹੀਂ ਰਹਿ ਗਈ ਹੁਣ। ਇਹ ਤੇ ਜਿਹੜੇ ਬੰਦੀ ਸਿੰਘਾਂ ਨੂੰ ਰਿਹਾਅ ਕੀ ਕਰਨਾ ਸੀ, ਹੋਰਨਾਂ ਨੂੰ ਇਹਨਾਂ ਨੇ ਜੇਲ੍ਹਾਂ ਸੁੱਟ ਦਿੱਤਾ। ਨਾ ਤੇ ਬੰਦੀ ਸਿੰਘਾਂ ਦੀ ਕੋਈ ਗੱਲ ਕਰਕੇ ਰਾਜੀ ਆ, ਨਾ ਹੀ ਕੋਈ ਬੇਅਦਬੀਆਂ ਦੇ ਇਨਸਾਫ ਦੀ ਕੋਈ ਮੁੱਦਾ ਰਹਿ ਹੀ ਨਹੀਂ ਗਿਆ ਜੀ। ਉਹਨਾਂ ਦਾ ਤੇ ਇੱਕੋ ਹੀ ਟਾਰਗੇਟ ਹੈ ਕਿ ਕਿਸ ਤਰੀਕੇ ਨਾਲ ਇਹ ਬਸ ਇੱਥੋਂ ਲੁੱਟਿਆ ਜਾਵੇ ਪੰਜਾਬ ਨੂੰ। ਪੰਚਾਇਤ ਚੋਣਾਂ ਹੋ ਰਹੀਆਂ, ਉਹਦੇ 'ਚ ਦੂਜੀਆਂ ਕਿਸੇ ਧਿਰਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ, ਉਹਨਾਂ ਨੂੰ ਕੋਈ ਜਿਹੜੇ ਲੋੜੀਂਦੇ ਉਹ ਸਰਟੀਫਿਕੇਟ ਚਾਹੀਦੇ ਉਹ ਨਹੀਂ ਦਿੱਤੇ ਜਾ ਰਹੇ।
ਅਜਨਾਲਾ ਜਿਹੜਾ ਮਾਮਲਾ ਹੋਇਆ ਸੀ, ਉਸ ਤੋਂ ਬਾਅਦ ਭਾਈ ਸਾਹਿਬ ਨੂੰ ਤਾਂ ਬੰਦ ਕਰ ਦਿੱਤਾ ਗਿਆ, ਜਿਹੜੇ ਨਾਲ 30-32 ਬੰਦੇ ਹੋਰ ਸੀ, ਜਿਹੜੇ ਮਜ਼ਦੂਰ ਸੀ ਜਾਂ ਲੇਬਰ, ਉਹ ਵੀ ਚੱਕ ਲਏ ਗਏ।
ਹਾਂਜੀ, ਕੋਈ ਕਿਸੇ ਦੀ ਵੀ ਨਹੀਂ, ਮਜ਼ਦੂਰ ਸੀਗੇ, ਕੋਈ ਉੱਥੇ ਕੰਮ ਕਰਨ ਵਾਲੇ ਸੀ, ਕੋਈ ਲੰਗਰ ਪਕਾਉਣ ਵਾਲਾ ਸੀ, ਕਿਸੇ ਨੂੰ ਵੀ ਮਤਲਬ ਸਾਰਿਆਂ ਨੂੰ ਉੱਥੇ ਚੁੱਕ ਕੇ ਬੰਦ ਕੀਤਾ ਹੋਇਆ, ਕਿਸੇ ਦੀ ਵੀ ਜ਼ਮਾਨਤ ਤੱਕ ਨਹੀਂ ਦੇ ਰਹੇ। 1.5 ਸਾਲ ਹੋ ਗਿਆ, ਕੋਈ ਸੁਣਵਾਈ ਨਹੀਂ ਬਸ, ਤੇ ਧੱਕੇ ਨਾਲ ਲੋਕਾਂ ਨੂੰ ਅੰਦਰ ਰੱਖਿਆ ਜਾ ਰਿਹਾ। ਕੋਈ ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਨਹੀਂ ਗੀ ਜਾਂ ਨਾ ਕੋਈ ਅਦਾਲਤ ਹੀ ਸੁਣ ਰਹੀ ਕੇਸ ਦੀ ਫਰਿਆਦ। ਲੋਕਾਂ ਕੋਲ ਪੈਸੇ ਲੈ ਕੇ ਸਰਪੰਚ ਅਪਾਇੰਟ ਕੀਤੇ ਜਾ ਰਹੇ ਆ। ਇਹ ਬਹੁਤ ਜਿਹੜੀ ਇੱਕ ਲੋਕਤੰਤਰ ਵਾਸਤੇ ਵੀ ਬੜੀ ਗਲਤ ਬਿਰਤ ਆ।
ਮੰਤਰੀ ਤਾਂ ਕਹਿ ਰਿਹਾ ਕਿ ਉਹ ਬੰਦੇ ਨੂੰ ਛੱਡ ਦਿੱਤਾ ਜਾਊਗਾ ਜਿਹੜੇ ਨਿਰਦੋਸ਼ ਨੇ ਵਿੱਚ ਪਿੱਛੇ।
ਨਹੀਂ, ਛੱਡ ਕਿਹਨੂੰ ਦਿੱਤਾ ਜਾਊਗਾ? ਛੱਡਿਆ ਤੇ ਛੱਡ ਤੇ ਕਿਸੇ ਨੂੰ ਵੀ ਨਹੀਂ ਰਹੇ।
ਇਹ 30-35 ਬੰਦੇ ਅੰਮ੍ਰਿਤਸਰ ਦੀ ਜੇਲ੍ਹ 'ਚ ਆ, ਕਪੂਰਥਲੇ ਦੀ 'ਚ ਆ, ਕੁਛ 10 ਬੰਦੇ ਉੱਥੇ ਆ, ਤੇ ਕਿਸੇ ਮੇਰੇ ਖਿਆਲ ਉਦੋਂ ਬਾਅਦ 'ਚ ਇੱਕ ਬੰਦੇ ਦੀ ਵੀ ਕੋਈ ਨਾ ਜ਼ਮਾਨਤ ਹੀ ਨਹੀਂ ਦਿੱਤੀ, ਛੱਡਣਾ ਤੇ ਵੱਖਰੀ ਗੱਲ ਰਹੀ।
ਰਾਮ ਰਹੀਮ ਨੂੰ ਪਰੋਲ ਦੇ ਲਗਾਤਾਰ ਦੇ ਫਿਰ ਰਾਮ ਰਹੀਮ ਪਰੋਲ ਮੰਗ ਰਹੇ ਇਲੈਕਸ਼ਨ ਦੇ ਦੌਰਾਨ, ਕਿਵੇਂ ਦੇਖਦੇ ਹੋ ਜੀ?
ਇਹ ਤੋਂ ਦੇਖਦੇ ਹਾਂ ਕਿ ਜੀ ਇਹ ਦੇਸ਼ ਦੋ ਤਰ੍ਹਾਂ ਦੇ ਕਾਨੂੰਨ ਚੱਲ ਰਹੇ ਆ। ਜਿਹੜੇ ਸੱਤਾਧਾਰੀਆਂ ਨੂੰ ਜਿਹੜੀ ਆਪਣੇ ਸ਼ੂਟ ਕਰਦੇ ਜਿਹੜੇ ਬੰਦਿਆਂ ਨੂੰ ਪਰੋਲ ਵੀ ਦੇ ਦਿੰਦੇ ਉਹਨਾਂ ਨੂੰ, ਜੇ ਉਹਨਾਂ ਨੂੰ ਕੋਈ 20 ਸਾਲ ਦੀ ਸਜ਼ਾ ਹੁੰਦੀ ਤਾਂ ਉਹਨੂੰ 2-3 ਸਾਲਾਂ ਬਾਅਦ ਛੱਡ ਵੀ ਦਿੰਦੇ ਆ। ਤੇ ਜਿਹੜੇ ਸਾਡੇ ਬੰਦੀ ਸਿੰਘ ਆ ਜਾਂ ਜਿਨ੍ਹਾਂ ਨੇ ਕੋਈ ਕੌਮ ਦੀ ਖਾਤਰ ਕੋਈ ਕਰਮ ਕੀਤਾ, ਉਹਨਾਂ ਨੂੰ ਜੇ ਕੋਈ ਉਮਰ ਸਜ਼ਾ ਵੀ ਹੈ ਤਾਂ ਉਹ ਡਬਲ ਸਜ਼ਾ ਭੁਗਤਣ ਤੋਂ ਬਾਅਦ 'ਚ ਵੀ ਨਹੀਂ ਉਹਨਾਂ ਨੂੰ ਨਾ ਕੋਈ ਪਰੋਲ ਦਿੱਤੀ ਜਾ ਰਹੀ, ਨਾ ਉਹਨਾਂ ਨੂੰ ਕੋਈ ਰਿਹਾ ਕੀਤਾ ਜਾ ਰਿਹਾ। ਜੋ 84 'ਚ ਹੋਇਆ ਉਹਦਾ ਕੋਈ ਇਨਸਾਫ ਨਹੀਂ ਸਾਨੂੰ ਅਜੇ ਤੱਕ ਮਿਲਿਆ। ਸਾਡੇ ਨਾਲ ਤੇ ਮਤਲਬ ਇੱਥੇ ਧੱਕੇ ਵਾਸਤੇ ਹੀ ਸਹੀ ਸ਼ਾਇਦ ਇੱਥੇ ਇਹਨਾਂ ਦੇ ਹਕੂਮਤ ਨੂੰ ਅਸੀਂ ਇਹ ਏਡੀਆਂ ਵੱਡੀਆਂ ਕੁਰਬਾਨੀਆਂ ਦਾ ਕੋਈ ਸਾਡੀਆਂ ਦਾ ਕੋਈ ਮੁੱਲ ਨਹੀਂ ਪਾਇਆ ਇਹਨਾਂ ਨੇ।
ਸਰਕਾਰ ਦੀ ਕਾਰਜਸ਼ੈਲੀ ਨੂੰ ਕਿਵੇਂ ਦੇਖਦੇ, ਜਿਹੜੀ ਸਰਕਾਰ ਦੀ ਕਾਰਜਸ਼ੈਲੀ ਜਿਹੜੀ ਚੱਲ ਰਹੀ?
ਨਹੀਂ, ਸਰਕਾਰ ਦੀ ਕਾਰਜਸ਼ੈਲੀ ਤੇ ਇੱਕਦਮ ਹੀ ਖਤਮ ਹੀ ਹੈ ਜੀ। ਸਰਕਾਰ ਨਾਂ ਦੀ ਕੋਈ ਵੀ ਦੇਖੋ ਕਿਸੇ ਫੀਲਡ 'ਚ ਵੀ ਕੋਈ ਦੱਸੋ ਵੀ ਇਹਨਾਂ ਨਾ ਤੇ ਕੋਈ ਵਿਕਾਸ ਹੋਇਆ, ਨਾ ਕੋਈ ਕਿਸੇ ਨੂੰ ਕੋਈ ਇਨਸਾਫ ਦੀ ਗੱਲ ਹੋ ਰਹੀ ਹੈ, ਬਸ ਧੱਕੇਸ਼ਾਹੀ ਹੈ, ਲੁੱਟ ਲੁੱਟ ਮੱਚੀ ਹੋਈ ਹੈ ਜੀ।
ਸਿੱਖ ਕੌਮ ਨਾਲ ਧੱਕਾ ਹੋ ਰਿਹਾ, ਕਾਰਨ ਕੀ ਹੈ ਇਹਦੇ 'ਚ?
ਇਹ ਕਾਰਨ ਤੇ ਜੀ ਇਹ ਜਦੋਂ ਤੋਂ ਅਸੀਂ ਇਸ ਦੇਸ਼ ਲਈ ਬਹੁਤ ਵੱਡੀਆਂ ਕੁਰਬਾਨੀਆਂ ਕਰਕੇ ਦੇਸ਼ ਨੂੰ ਸਾਡੇ ਸਿੱਖਾਂ ਨੇ ਆਜ਼ਾਦ ਕਰਵਾਇਆ, ਤੇ ਉਦੋਂ ਤੋਂ ਹੀ ਜਿਹੜਾ ਦੇਸ਼ ਆਜ਼ਾਦ ਹੁੰਦਿਆਂ ਹੀ ਹਿੰਦੁਸਤਾਨ ਦੇ ਹਾਕਮਾਂ ਨੇ ਸਾਡੇ ਨਾਲ ਉਦੋਂ ਤੋਂ ਹੀ ਧੱਕਾ ਕਰਨਾ ਸ਼ੁਰੂ ਕਰ ਦਿੱਤਾ। ਉਦੋਂ ਤੋਂ ਸਾਨੂੰ ਜਰਾਇਮ ਪੇਸ਼ਾ ਕਹਿਣਾ ਸ਼ੁਰੂ ਕਰ ਦਿੱਤਾ। ਉਦੋਂ ਬਾਅਦ 'ਚ ਜਦੋਂ ਸਾਰੇ ਸੂਬਿਆਂ ਦੀ ਬੋਲੀ ਦੇ ਆਧਾਰ 'ਤੇ ਸੂਬੇ ਬਣਾਏ ਗਏ ਤੇ ਸਾਡੇ ਲੋਕਾਂ ਨੂੰ ਬਹੁਤ ਵੱਡਾ ਸੰਘਰਸ਼ ਕਰਕੇ ਇਹ ਪੰਜਾਬੀ ਸੂਬਾ ਬਣਾਇਆ, ਉਹ ਵੀ ਜਿਹੜਾ ਪੰਜਾਬੀ ਬੋਲਦੇ ਇਲਾਕੇ ਸਾਡੇ ਬਾਹਰ ਰੱਖ ਲਏ ਗਏ, ਸਾਡੀ ਰਾਜਧਾਨੀ ਸਾਨੂੰ ਨਹੀਂ ਦਿੱਤੀ ਗਈ, ਸਾਡੇ ਪਾਣੀ ਸਾਡੇ ਕੋਲ ਖੋਹ ਲਏ ਗਏ, ਸਾਡੇ ਨਾਲ ਤੇ ਪੈਰ ਪੈਰ 'ਤੇ ਧੱਕਾ ਹੁੰਦਾ ਰਿਹਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਰਜਿੰਦਰ ਭੱਟ। ਭਾਈ ਅੰਮਿ੍ਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਅੱਜ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇੱਕ ਖਾਲਸਾਈ ਮਾਰਚ ਮੋਹਾਲੀ ਲਈ ਰਵਾਨਾ ਹੋਣਾ ਹੈ ਤੇ ਉਸ ਤੋਂ ਬਾਅਦ ਉੱਥੇ ਪਹੁੰਚੇ ਨੇ ਸਮਾਗਮ ਵਿੱਚ ਭਾਈ ਸਾਹਿਬ ਦੇ ਪਿਤਾ ਜੀ ਪਹੁੰਚੇ ਨੇ ਤਰਸੇਮ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਹਿਣਾ। ਇੱਕ ਤਾਂ ਭਾਈ ਸਾਹਿਬ ਦੇ ਪਿਤਾ ਜੀ ਪਹਿਲਾਂ ਪਿਛਲੇ ਦਿਨੀ ਖੇਤਰੀ ਪਾਰਟੀ ਦੀ ਮੰਗ ਕੀਤੀ ਗਈ ਸੀ ਕਿ ਖੇਤਰੀ ਪਾਰਟੀ ਪੰਜਾਬ ਦੀ ਜ਼ਰੂਰੀ ਲਾਜ਼ਮੀ ਹੋਣੀ ਚਾਹੀਦੀ ਹੈ। ਗੱਲਬਾਤ ਕਰਦੇ ਹਾਂ ਭਾਈ ਸਾਹਿਬ। ਭਾਈ ਸਾਹਿਬ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇਕਰ ਗੱਲ ਕਰੀਏ ਆਪਾਂ, ਡਿਬਰੂਗੜ੍ਹ ਜੇਲ੍ਹ ਵਿੱਚ ਭਾਈ ਸਾਹਿਬ ਬੰਦ ਨੇ, ਪਰ ਤੁਸੀਂ ਖੇਤਰੀ ਪਾਰਟੀ ਦੀ ਮੰਗ ਕੀਤੀ ਸੀ, ਕਿਵੇਂ?
ਇਹ ਜੀ ਹੁਣ ਤੁਹਾਨੂੰ ਆਪਣੇ ਸਾਰੇ ਸਿੱਖ ਪੰਥ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਆ ਕਿ ਜਿਹੜੀ ਵੀ ਸਾਡੀ ਖੇਤਰੀ ਪਾਰਟੀ ਸੀ ਉਹ ਖੇਰੂੰ ਖੇਰੂੰ ਹੋ ਗਈ ਜਾਂ ਉਹਦੇ ਹਾਲਾਤ ਬਹੁਤ ਨਿਗਾਰ 'ਚ ਚਲੇ ਗਏ, ਤੇ ਹੁਣ ਜਿਹੜੀਆਂ ਬਾਕੀ ਸਾਰੀਆਂ ਨੈਸ਼ਨਲ ਪਾਰਟੀਆਂ ਜਿਹੜੀਆਂ ਸਾਡੇ 'ਤੇ ਇੱਥੇ ਹਕੂਮਤ ਕਰ ਰਹੀਆਂ, ਤੇ ਉਹਨਾਂ ਦੇ ਜੋ ਪੰਜਾਬ ਦੇ ਹੱਕਾਂ ਹਕੂਕਾਂ ਲਈ ਮੇਰੇ ਖਿਆਲ ਖੇਤਰੀ ਪਾਰਟੀ ਦਾ ਹੋਣਾ ਬਹੁਤ ਲਾਜ਼ਮੀ ਸੀ, ਤੇ ਉਹ ਵੀ ਬਹੁਤ ਸਾਰੀਆਂ ਸੰਗਤਾਂ ਦੀ ਇੱਕ ਬਹੁਤ ਵੱਡੀ ਮੰਗ ਦੇ ਉੱਪਰ ਅਸੀਂ ਇਹ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀਆਂ ਪੰਥਕ ਜਾਂ ਪੰਜਾਬ ਨੂੰ ਪਿਆਰ ਕਰਨ ਵਾਲੀਆਂ ਧਿਰਾਂ ਜਿਹੜੀ ਖਾਲਸਾ ਪੰਥ ਦੀ ਚੜ੍ਹਦੀ ਕਲਾ ਚਾਹੁੰਦੀਆਂ, ਇਹ ਜੋ ਧਰਤੀ ਆ ਇਹ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਗੁਰੂਆਂ ਦੀ ਸੋਚ ਅਨੁਸਾਰ ਇੱਥੇ ਦਾ ਰਾਜ ਭਾਗ, ਇੱਥੇ ਦਾ ਸਿਸਟਮ ਹੋਵੇ, ਕਿਉਂ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਸਾਡੀ ਨੌਜਵਾਨੀ ਨਸ਼ਿਆਂ 'ਚ ਗਲਤਾਨ ਆ, ਕੁਛ ਇਸ ਨੂੰ ਪ੍ਰਵਾਸ ਕਰ ਰਹੀ ਆ। ਰੋਜ਼ ਇਹ ਜੋ ਇੱਥੇ ਵਪਾਰੀ ਵਰਗ ਵੀ ਆ, ਉਹਨਾਂ ਨੂੰ ਵੀ ਫਿਰੌਤੀਆਂ ਦੀਆਂ ਧਮਕੀਆਂ, ਕੋਈ ਬੰਦਾ ਇੱਥੇ ਸੇਫ ਨਹੀਂ ਲੱਗ ਰਿਹਾ। ਅਤੇ ਇਸ ਕਰਕੇ ਇਹੋ ਜਿਹੇ ਹਾਲਾਤਾਂ 'ਚੋਂ ਅਸੀਂ ਤਾਂ ਇਹ ਮੇਰੇ ਖਿਆਲ ਗੁਰੂ ਸਾਹਿਬ ਅੱਗੇ ਅਰਦਾਸ ਹੀ ਕਰ ਸਕਦੇ ਕੋਈ ਸਾਨੂੰ ਪੰਜਾਬ ਦੇ ਜਾਂ ਸਿੱਖਾਂ ਨੂੰ ਕੁਛ ਜਿਹੜੇ ਸਰਮੌਰ ਬੰਦੇ ਜੋ ਚਾਹੁੰਦੇ ਦਾ ਭਲਾ, ਉਹਨਾਂ ਨੂੰ ਉਹਨਾਂ ਦੇ ਸਿਰ 'ਤੇ ਹੱਥ ਰੱਖਣ ਅਤੇ ਇਹਦੀ ਜਿਹੜੀ ਅਗਵਾਈ ਗੁਰੂ ਸਾਹਿਬ ਖੁਦ ਹੀ ਕਰਨ। ਅਤੇ ਅਸੀਂ ਤਾਂ ਉਹਨਾਂ ਦੇ ਪਿੱਛੇ ਪਿੱਛੇ ਚੱਲ ਕੇ ਹੀ ਇਹ ਚਾਹੁੰਦੇ ਹਾਂ ਕਿ ਪੰਜਾਬ ਦਾ ਇਹ ਜੋ ਇਤਿਹਾਸ ਪੁਰਾਣਾ ਸੀਗਾ, ਜਿੱਦਾਂ ਦੀ ਸਾਡੇ ਪੰਜਾਬੀ ਨੌਜਵਾਨ ਤਾਕਤ 'ਚ ਵੀ ਦੁਨੀਆ ਤੋਂ ਵੱਧ ਮਜ਼ਬੂਤ ਸੀਗੇ ਅਤੇ ਉਦੋਂ ਬਾਅਦ 'ਚ ਸੋਚ ਸਮਝ 'ਚ ਵੀ ਸਾਡੇ ਜਿਹੜੇ ਆ ਪੁਰਾਣੇ ਟਾਈਮ 'ਚ ਵੀ ਦੇਖੋ ਕਿ ਸਭ ਹੀ ਹਿੰਦੁਸਤਾਨ ਨੂੰ ਸਾਡਾ ਪੰਜਾਬ ਲੀਡ ਕਰਦਾ ਸੀ। ਅੱਜ ਅਸੀਂ ਬਹੁਤ ਹੀ ਜ਼ਿਆਦਾ ਪਿੱਛੇ ਚਲੇ ਗਏ ਅਤੇ ਅੱਜ ਸਾਡੇ ਸਿਰ 'ਤੇ ਪਤਾ ਨਹੀਂ ਕਰਜ਼ਾ ਵੀ ਕਿੰਨਾ ਗਿਆ ਅਤੇ ਹਾਲਾਤ ਬਹੁਤ ਬੁਰੇ ਹੋਏ ਪਏ ਆ। ਕੋਈ ਮਤਲਬ ਸਰਕਾਰ ਨਾਂ ਦੀ ਵੀ ਕੋਈ ਚੀਜ਼ ਨਹੀਂ, ਜਿੱਥੇ ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ। ਅਤੇ ਬਹੁਤ ਵੈਸੇ ਸਾਡੇ ਸਮਾਜ ਵਾਸਤੇ ਵੀ ਬੜੀ ਸ਼ਰਮਨਾਕ ਗੱਲ ਹੈ ਕਿ ਖਾਲਸਾ ਪੰਥ 'ਚ ਤਾਂ ਬਹੁਤ ਹੀ ਇਹੋ ਜਿਹੇ ਘਿਨਾਉਣੀਆਂ ਹਰਕਤਾਂ ਨੂੰ ਕਿਤੇ ਥਾਂ ਹੀ ਨਹੀਂ ਹੈਗੀ। ਅਤੇ ਉਹਦੇ 'ਚੋਂ ਪੰਜਾਬ ਨੂੰ ਕੱਢਣ ਵਾਸਤੇ ਅਸੀਂ ਇਹ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਉਪਰਾਲਾ ਕਰ ਰਹੇ ਹਾਂ।
ਸਰਕਾਰ ਜਿਹੜੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ, ਜੇ ਹੁਣ ਵੀ ਗੱਲ ਕਰੀਏ ਤਾਂ ਆਪਾਂ ਉਹ ਕਹਿੰਦੇ ਸੀ ਸ਼ਹੀਦਾਂ ਦੇ ਪੂਰਨੇ 'ਤੇ ਚੱਲ ਕੇ, ਸ਼ਹੀਦ ਭਗਤ ਸਿੰਘ ਹੋ ਗਿਆ ਚਾਹੇ ਰਾਜਗੁਰੂ ਹੋ ਗਿਆ, ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਅਸੀਂ ਇਹ ਕਰ ਰਹੇ ਹਾਂ, ਪਰ ਦੂਜੇ ਪਾਸੇ ਦੇਖਿਆ ਕਿ ਜਿਹੜੇ ਕਿ ਜੇਲ੍ਹਾਂ 'ਚ ਬੰਦ ਕਰ ਰਹੇ ਨੇ।
ਇਹ ਤਾਂ ਤੁਸੀਂ ਦੇਖੋ ਜੀ, ਅੱਜ ਆਪਾਂ ਜੋ ਬੰਦੀ ਸਿੰਘਾਂ ਵਾਸਤੇ ਮਾਰਚ ਕਰ ਰਹੇ ਹਾਂ, ਇਹਦੇ ਵਾਸਤੇ ਜਦੋਂ ਸ਼ੁਰੂ ਸ਼ੁਰੂ 'ਚ ਭਾਈ ਗੁਰਬਖਸ਼ ਸਿੰਘ ਹੁਣਾਂ ਨੇ ਮੋਹਾਲੀ ਅੰਮ੍ਰਿਤਸਰ ਮੋਰਚਾ ਲਾਇਆ ਸੀ ਅਤੇ ਭਗਵੰਤ ਮਾਨ ਸਾਹਿਬ ਉੱਥੇ ਖੁਦ ਜਾ ਕੇ ਮੋਰਚੇ 'ਚ ਹਾਜ਼ਰੀ ਭਰਦੇ ਸੀ ਅਤੇ ਉੱਥੇ ਕਹਿੰਦੇ ਸੀ ਕਿ ਇਹ ਬੰਦੀ ਸਿੰਘਾਂ ਨੂੰ ਰਿਹਾਅ ਕੀਤਾ ਜਾਣਾ ਚਾਹੀਦਾ। ਅਤੇ ਇਹੋ ਜਿਹੇ ਕੋਈ ਬੇਅਦਬੀਆਂ ਦੇ ਮਾਮਲੇ 'ਤੇ ਵੀ ਇਹਨਾਂ ਨੇ ਵਾਅਦਾ ਕਰਕੇ ਸਰਕਾਰ ਬਣਾਈ ਸੀ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦੇਵਾਂਗੇ, ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਾਂਗੇ। ਮੇਰਾ ਖਤਮ ਤਾਂ ਕੀ ਕਰਨਾ ਸੀ ਕਿ ਬਹੁਤ ਜ਼ਿਆਦਾ ਵਧਾ ਦਿੱਤਾ ਗਿਆ। ਹੁਣ ਹਾਲਾਤ ਨਾ ਤਾਂ ਬੰਦੀ ਸਿੰਘਾਂ ਦੀ ਕੋਈ ਗੱਲ ਕਰਕੇ ਰਾਜੀ ਆ, ਨਾ ਹੀ ਕੋਈ ਬੇਅਦਬੀਆਂ ਦੇ ਇਨਸਾਫ ਦੀ ਕੋਈ ਮੁੱਦਾ ਰਹਿ ਹੀ ਨਹੀਂ ਗਿਆ ਜੀ। ਉਹਨਾਂ ਦਾ ਤਾਂ ਇੱਕੋ ਹੀ ਟਾਰਗੇਟ ਹੈ ਕਿ ਕਿਸ ਤਰੀਕੇ ਨਾਲ ਇਹ ਬਸ ਇੱਥੋਂ ਲੁੱਟਿਆ ਜਾਵੇ ਪੰਜਾਬ ਨੂੰ। ਪੰਜਾਬ ਦੇ ਸਿਰ 'ਤੇ ਪਹਿਲਾਂ ਕਹਿੰਦੇ ਸੀ ਅਸੀਂ ਕਰਜ਼ਾ ਜਿਹੜਾ ਪੰਜਾਬ ਦਾ ਕਰਜ਼ਾ ਲਾਹ ਦੇਵਾਂਗੇ, ਅਸੀਂ ਖੱਡਾਂ 'ਚੋਂ ਪੈਸੇ ਕੱਢਾਂਗੇ, ਅਸੀਂ ਲੋਕਾਂ ਦੇ ਜਿਹੜੇ ਲੋਕਾਂ ਨੇ ਲੁੱਟਿਆ ਉਹਨਾਂ ਦੇ ਹੱਡਾਂ 'ਚੋਂ ਕੱਢਾਂਗੇ। ਅਤੇ ਮੁੜ ਕੇ ਦੇਖੋ ਕਿ ਹੁਣ ਪਤਾ ਨਹੀਂ ਕਰਜ਼ਾ ਲੈ ਲੈ ਕੇ ਹੀ ਹੁਣ ਕਰਜ਼ੇ ਦੀ ਵੀ ਹੱਦ ਖਤਮ ਹੁੰਦੀ ਜਾ ਰਹੀ ਹੈ ਕਿ ਕੋਈ ਸਰਕਾਰਾਂ ਬੈਂਕਾਂ ਕਰਜ਼ਾ ਦੇਣ ਤੋਂ ਵੀ ਮਨਾ ਕਰ ਰਹੀਆਂ। ਅਤੇ ਹੁਣ ਇਹ ਮੰਗ ਕੀਤੀ ਜਾ ਰਹੀ ਕਿ ਸਾਡੇ ਕਰਜ਼ੇ ਦੀ ਲਿਮਿਟ ਵਧਾਈ ਜਾਵੇ। ਕਿਹੋ ਜਿਹੇ ਹਾਲਾਤ 'ਚ ਪੰਜਾਬ ਨੂੰ ਲੈ ਗਏ। ਮੇਰਾ ਖਿਆਲ ਇਹ ਸਰਕਾਰ ਤੋਂ ਤਾਂ ਕੋਈ ਉਮੀਦ ਨਹੀਂ ਰਹਿ ਗਈ ਹੁਣ। ਇਹ ਤਾਂ ਜਿਹੜੇ ਬੰਦੀ ਸਿੰਘਾਂ ਨੂੰ ਰਿਹਾਅ ਕੀ ਕਰਨਾ ਸੀ, ਹੋਰਨਾਂ ਨੂੰ ਇਹਨਾਂ ਨੇ ਜੇਲ੍ਹਾਂ ਸੁੱਟ ਦਿੱਤਾ।
ਤੇ ਕੋਈ ਵੀ ਹੁਣ ਆ ਪੰਚਾਇਤ ਚੋਣਾਂ ਹੋ ਰਹੀਆਂ, ਉਹਦੇ 'ਚ ਦੂਜੀਆਂ ਕਿਸੇ ਧਿਰਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ, ਉਹਨਾਂ ਨੂੰ ਕੋਈ ਜਿਹੜੇ ਲੋੜੀਂਦੇ ਉਹ ਸਰਟੀਫਿਕੇਟ ਚਾਹੀਦੇ ਉਹ ਨਹੀਂ ਦਿੱਤੇ ਜਾ ਰਹੇ, ਤੇ ਧੱਕੇ ਨਾਲ ਮੇਰੇ ਖਿਆਲ ਹੈ ਕਿ ਲੋਕਾਂ ਕੋਲ ਪੈਸੇ ਲੈ ਕੇ ਸਰਪੰਚ ਅਪਾਇੰਟ ਕੀਤੇ ਜਾ ਰਹੇ ਆ। ਇਹ ਬਹੁਤ ਜਿਹੜੀ ਇੱਕ ਲੋਕਤੰਤਰ ਵਾਸਤੇ ਵੀ ਬੜੀ ਗਲਤ ਬਿਰਤ ਆ। ਅਸੀਂ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਵੀ ਕਰਦੇ ਹਾਂ ਤੇ ਸਰਕਾਰ, ਮੇਰੇ ਖਿਆਲ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਗੀ ਜੀ।
ਅਜਨਾਲਾ ਜਿਹੜਾ ਮਾਮਲਾ ਹੋਇਆ ਸੀ, ਉਸ ਤੋਂ ਬਾਅਦ ਭਾਈ ਸਾਹਿਬ ਨੂੰ ਤਾਂ ਬੰਦ ਕਰ ਦਿੱਤਾ ਗਿਆ, ਜਿਹੜੇ ਨਾਲ 30-32 ਬੰਦੇ ਹੋਰ ਸੀ, ਜਿਹੜੇ ਮਜ਼ਦੂਰ ਸੀ ਜਾਂ ਲੇਬਰ, ਉਹ ਵੀ ਚੱਕ ਲਏ ਗਏ।
ਹਾਂਜੀ, ਕੋਈ ਕਿਸੇ ਦੀ ਵੀ ਨਹੀਂ, ਮਜ਼ਦੂਰ ਸੀਗੇ, ਕੋਈ ਉੱਥੇ ਕੰਮ ਕਰਨ ਵਾਲੇ ਸੀ, ਕੋਈ ਲੰਗਰ ਪਕਾਉਣ ਵਾਲਾ ਸੀ, ਕਿਸੇ ਨੂੰ ਵੀ ਮਤਲਬ ਸਾਰਿਆਂ ਨੂੰ ਉੱਥੇ ਚੁੱਕ ਕੇ ਬੰਦ ਕੀਤਾ ਹੋਇਆ, ਕਿਸੇ ਦੀ ਵੀ ਜ਼ਮਾਨਤ ਤੱਕ ਨਹੀਂ ਦੇ ਰਹੇ। 1.5 ਸਾਲ ਹੋ ਗਿਆ, ਕੋਈ ਸੁਣਵਾਈ ਨਹੀਂ ਬਸ, ਤੇ ਧੱਕੇ ਨਾਲ ਲੋਕਾਂ ਨੂੰ ਅੰਦਰ ਰੱਖਿਆ ਜਾ ਰਿਹਾ। ਕੋਈ ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਨਹੀਂ ਗੀ ਜਾਂ ਨਾ ਕੋਈ ਅਦਾਲਤ ਹੀ ਸੁਣ ਰਹੀ ਕੇਸ ਦੀ ਫਰਿਆਦ, ਤੇ ਪਤਾ ਨਹੀਂ ਕਿੱਦਾਂ ਦੇ ਹਾਲਾਤ ਪੰਜਾਬ ਦੇ ਪੈਦਾ ਕੀਤੇ ਜਾ ਰਹੇ।
ਮੁੱਖ ਮੰਤਰੀ ਤਾਂ ਕਹਿ ਰਿਹਾ ਕਿ ਉਹ ਬੰਦੇ ਨੂੰ ਛੱਡ ਦਿੱਤਾ ਜਾਊਗਾ ਜਿਹੜੇ ਨਿਰਦੋਸ਼ ਨੇ ਵਿੱਚ ਪਿੱਛੇ।
ਨਹੀਂ, ਛੱਡ ਕਿਹਨੂੰ ਦਿੱਤਾ ਜਾਊਗਾ? ਛੱਡਿਆ ਤੇ ਛੱਡ ਤੇ ਕਿਸੇ ਨੂੰ ਵੀ ਨਹੀਂ ਰਹੇ। ਇਹ 30-35 ਬੰਦੇ ਅੰਮ੍ਰਿਤਸਰ ਦੀ ਜੇਲ੍ਹ 'ਚ ਆ, ਕਪੂਰਥਲੇ ਦੀ 'ਚ ਆ, ਕੁਛ 10 ਬੰਦੇ ਉੱਥੇ ਆ, ਤੇ ਕਿਸੇ ਮੇਰੇ ਖਿਆਲ ਉਦੋਂ ਬਾਅਦ 'ਚ ਤੇ ਇੱਕ ਬੰਦੇ ਦੀ ਵੀ ਕੋਈ ਨਾ ਜ਼ਮਾਨਤ ਹੀ ਨਹੀਂ ਦਿੱਤੀ, ਛੱਡਣਾ ਤੇ ਵੱਖਰੀ ਗੱਲ ਰਹੀ।
ਜਦੋਂ ਆਪਾਂ ਨੇ ਗੱਲ ਕਰੀਏ ਪਰੋਲ ਦੀ ਗੱਲ ਕਰਦੇ ਹਾਂ ਆਪਾਂ, ਰਾਮ ਰਹੀਮ ਨੂੰ ਪਰੋਲ ਦੇ ਲਗਾਤਾਰ ਦੇ ਫਿਰ ਰਾਮ ਰਹੀਮ ਪਰੋਲ ਮੰਗ ਰਿਹਾ ਇਲੈਕਸ਼ਨ ਦੇ ਦੌਰਾਨ, ਕਿਵੇਂ ਦੇਖਦੇ ਹੋ ਜੀ?
ਇਹ ਤੋਂ ਦੇਖਦੇ ਹਾਂ ਕਿ ਜੀ ਇਹ ਦੇਸ਼ ਦੋ ਤਰ੍ਹਾਂ ਦੇ ਕਾਨੂੰਨ ਚੱਲ ਰਹੇ ਆ। ਜਿਹੜੇ ਸੱਤਾਧਾਰੀਆਂ ਨੂੰ ਜਿਹੜੇ ਆਪਣੇ ਸ਼ੂਟ ਕਰਦੇ ਜਿਹੜੇ ਬੰਦਿਆਂ ਨੂੰ ਪਰੋਲ ਵੀ ਦੇ ਦਿੰਦੇ ਉਹਨਾਂ ਨੂੰ, ਜੇ ਉਹਨਾਂ ਨੂੰ ਕੋਈ 20 ਸਾਲ ਦੀ ਸਜ਼ਾ ਹੁੰਦੀ ਤਾਂ ਉਹਨੂੰ 2-3 ਸਾਲਾਂ ਬਾਅਦ ਛੱਡ ਵੀ ਦਿੰਦੇ ਆ। ਤੇ ਜਿਹੜੇ ਸਾਡੇ ਬੰਦੀ ਸਿੰਘ ਆ ਜਾਂ ਜਿਨ੍ਹਾਂ ਨੇ ਕੋਈ ਕੌਮ ਦੀ ਖਾਤਰ ਕੋਈ ਕਰਮ ਕੀਤਾ, ਉਹਨਾਂ ਨੂੰ ਜੇ ਕੋਈ ਉਮਰ ਸਜ਼ਾ ਵੀ ਹੈ ਤਾਂ ਉਹ ਡਬਲ ਸਜ਼ਾ ਭੁਗਤਣ ਤੋਂ ਬਾਅਦ 'ਚ ਵੀ ਨਹੀਂ ਉਹਨਾਂ ਨੂੰ ਨਾ ਕੋਈ ਪਰੋਲ ਦਿੱਤੀ ਜਾ ਰਹੀ, ਨਾ ਉਹਨਾਂ ਨੂੰ ਕੋਈ ਰਿਹਾ ਕੀਤਾ ਜਾ ਰਿਹਾ।
ਸਿੰਘਾਂ ਨਾਲ ਕਿਉਂ ਇਹ ਧੱਕਾ ਹੋ ਰਿਹਾ? ਸਿੱਖ ਕੌਮ ਨਾਲ ਧੱਕਾ ਹੋ ਰਿਹਾ, ਕਾਰਨ ਕੀ ਹੈ ਇਹਦੇ 'ਚ?
ਇਹ ਕਾਰਨ ਤੇ ਜੀ ਇਹ ਜਦੋਂ ਤੋਂ ਅਸੀਂ ਇਸ ਦੇਸ਼ ਲਈ ਬਹੁਤ ਵੱਡੀਆਂ ਕੁਰਬਾਨੀਆਂ ਕਰਕੇ ਦੇਸ਼ ਨੂੰ ਸਾਡੇ ਸਿੱਖਾਂ ਨੇ ਆਜ਼ਾਦ ਕਰਵਾਇਆ, ਤੇ ਉਦੋਂ ਤੋਂ ਹੀ ਜਿਹੜਾ ਦੇਸ਼ ਆਜ਼ਾਦ ਹੁੰਦਿਆਂ ਹੀ ਹਿੰਦੁਸਤਾਨ ਦੇ ਹਾਕਮਾਂ ਨੇ ਸਾਡੇ ਨਾਲ ਉਦੋਂ ਤੋਂ ਹੀ ਧੱਕਾ ਕਰਨਾ ਸ਼ੁਰੂ ਕਰ ਦਿੱਤਾ। ਉਦੋਂ ਤੋਂ ਸਾਨੂੰ ਜਰਾਇਮ ਪੇਸ਼ਾ ਕਹਿਣਾ ਸ਼ੁਰੂ ਕਰ ਦਿੱਤਾ। ਉਦੋਂ ਬਾਅਦ 'ਚ ਜਦੋਂ ਸਾਰੇ ਸੂਬਿਆਂ ਦੀ ਬੋਲੀ ਦੇ ਆਧਾਰ 'ਤੇ ਸੂਬੇ ਬਣਾਏ ਗਏ ਤੇ ਸਾਡੇ ਲੋਕਾਂ ਨੂੰ ਬਹੁਤ ਵੱਡਾ ਸੰਘਰਸ਼ ਕਰਕੇ ਇਹ ਪੰਜਾਬੀ ਸੂਬਾ ਬਣਾਇਆ, ਉਹ ਵੀ ਜਿਹੜਾ ਪੰਜਾਬੀ ਬੋਲਦੇ ਇਲਾਕੇ ਸਾਡੇ ਬਾਹਰ ਰੱਖ ਲਏ ਗਏ, ਸਾਡੀ ਰਾਜਧਾਨੀ ਸਾਨੂੰ ਨਹੀਂ ਦਿੱਤੀ ਗਈ, ਸਾਡੇ ਪਾਣੀ ਸਾਡੇ ਕੋਲ ਖੋਹ ਲਏ ਗਏ, ਸਾਡੇ ਨਾਲ ਤਾਂ ਪੈਰ ਪੈਰ 'ਤੇ ਧੱਕਾ ਹੁੰਦਾ ਰਿਹਾ ਜੀ। ਜੋ 84 'ਚ ਹੋਇਆ ਉਹਦਾ ਕੋਈ ਇਨਸਾਫ ਨਹੀਂ ਸਾਨੂੰ ਅਜੇ ਤੱਕ ਮਿਲਿਆ। ਸਾਡੇ ਨਾਲ ਤੇ ਮਤਲਬ ਇੱਥੇ ਧੱਕੇ ਵਾਸਤੇ ਹੀ ਸਹੀ ਸ਼ਾਇਦ ਇੱਥੇ ਇਹਨਾਂ ਦੇ ਹਕੂਮਤ ਨੂੰ ਅਸੀਂ ਇਹ ਏਡੀਆਂ ਵੱਡੀਆਂ ਕੁਰਬਾਨੀਆਂ ਦਾ ਕੋਈ ਸਾਡੀਆਂ ਦਾ ਕੋਈ ਮੁੱਲ ਨਹੀਂ ਪਾਇਆ ਇਹਨਾਂ ਨੇ।
ਸਰਕਾਰ ਦੀ ਕਾਰਜਸ਼ੈਲੀ ਨੂੰ ਕਿਵੇਂ ਦੇਖਦੇ, ਜਿਹੜੀ ਸਰਕਾਰ ਦੀ ਕਾਰਜਸ਼ੈਲੀ ਜਿਹੜੀ ਚੱਲ ਰਹੀ?
ਨਹੀਂ, ਸਰਕਾਰ ਦੀ ਕਾਰਜਸ਼ੈਲੀ ਤੇ ਇੱਕਦਮ ਹੀ ਖਤਮ ਹੀ ਹੈ ਜੀ। ਸਰਕਾਰ ਨਾਂ ਦੀ ਕੋਈ ਵੀ ਦੇਖੋ, ਕਿਸੇ ਫੀਲਡ 'ਚ ਵੀ ਕੋਈ ਦੱਸੋ ਵੀ ਇਹਨਾਂ ਨਾ ਤੇ ਕੋਈ ਵਿਕਾਸ ਹੋਇਆ, ਨਾ ਕੋਈ ਕਿਸੇ ਨੂੰ ਕੋਈ ਇਨਸਾਫ ਦੀ ਗੱਲ ਹੋ ਰਹੀ ਹੈ, ਬਸ ਧੱਕੇਸ਼ਾਹੀ ਹੈ, ਲੁੱਟ ਲੁੱਟ ਮੱਚੀ ਹੋਈ ਹੈ ਜੀ।
ਅਜਨਾਲਾ ਜਿਹੜਾ ਕਾਂਡ ਹੋਇਆ ਸੀ, ਉਹਦੇ ਵਿੱਚ ਪੁਲਿਸ ਮੁਲਾਜ਼ਮ ਇਹ ਕਹਿ ਰਹੇ ਸੀ ਕਿ ਜਿਹੜੇ ਕੀ ਗੱਲ ਕਰਦੇ ਹਾਂ ਆਪਾਂ ਕਿ ਐਸਪੀ ਦੇ ਪੱਥਰ ਮਾਰਿਆ ਗੁਰੂ ਸਾਹਿਬ ਦਾ ਆਰਡਰ ਲੈ ਕੇ ਨਾਲ, ਤਾਂ ਕਰਕੇ ਅਸੀਂ ਚੁੱਪ ਨਹੀਂ ਤਾਂ ਅਸੀਂ ਵੀ ਕਾਰਵਾਈ ਕਰ ਸਕਦੇ ਸੀ।
ਨਹੀਂ, ਇਹ ਤੇ ਮੇਰਾ ਖਿਆਲ ਹੈ ਕਿ ਉਹ ਜਿਹੜਾ ਜੋ ਜਦੋਂ ਕੋਈ ਇਹੋ ਜਿਹਾ ਬਣਾਉਣਾ ਹੋਵੇ ਸਿਸਟਮ, ਉਹ ਸਰਕਾਰੀ ਤੰਤਰ ਕੋਲ ਬਹੁਤ ਵੱਡੇ ਸਾਧਨ ਆ। ਇਹੋ ਜਿਹੀਆਂ ਚੀਜ਼ਾਂ ਮੇਰੇ ਖਿਆਲ ਉਹਨਾਂ ਨੇ ਆਪੇ ਇਹੋ ਜਿਹੀ ਚੀਜ਼ ਕਰਵਾ ਲਈ ਆ। ਉਦੋਂ ਤੇ ਮੇਰਾ ਖਿਆਲ ਹੈ ਕਿ ਜਿਹੜਾ ਐਸਪੀ ਸੀ ਜਾਂ ਉਹ ਵੀ 2-3 ਘੰਟੇ ਤੋਂ ਉੱਥੇ ਖੜ੍ਹੇ ਰਹੇ ਸੀ। ਕੋਈ ਐਡਾ ਕੋਈ ਸੀਰੀਅਸ ਗੱਲ ਹੁੰਦੀ ਤੇ ਮੇਰਾ ਖਿਆਲ ਉਹ ਉਦੋਂ ਉਹਨੂੰ ਐਡਮਿਟ ਕਰਦੇ। ਉਦੋਂ ਜਿੰਨਾ ਚਿਰ ਕੋਈ ਉਹ ਮੀਟਿੰਗ ਚੱਲਦੀ ਰਹੀ ਹੈ, ਉਹ ਤੇ ਉਹਦੇ 'ਚ ਉਹ ਸਾਹਮਣੇ ਖੜ੍ਹੇ ਸੀਗੇ। ਉਦੋਂ ਬਾਅਦ 'ਚ ਵੀ ਤੁਸੀਂ ਦੇਖ ਲਓ ਕਿ ਉਹ ਜੇ ਉੱਥੇ ਕੋਈ ਗੈਰ ਕਾਨੂੰਨੀ, ਫਿਰ ਉਹਨਾਂ ਨੇ ਬੰਦਾ ਅਦਾਲਤ ਤੋਂ ਛੱਡਿਆ, ਸਾਰਾ ਕੁਛ ਹੋਇਆ। ਉੱਥੇ ਤੇ ਕੋਈ ਇੱਦਾਂ ਦੀ ਕੋਈ ਗੱਲ ਕੋਈ ਗੈਰ ਕਾਨੂੰਨੀ, ਉਹ ਤੋਂ ਤਾਂ ਵੱਡੀਆਂ ਵੱਡੀਆਂ ਘਟਨਾਵਾਂ ਇੱਥੇ ਹਿੰਦੁਸਤਾਨ 'ਚ ਵਾਪਰਦੀਆਂ ਆ। ਹਰਿਆਣਾ ਨੂੰਹ 'ਚ ਬਹੁਤ ਵੱਡਾ ਉੱਥੇ ਥਾਣਾ ਸਾੜਤਾ, ਕਿੰਨੇ ਪੁਲਿਸ ਮੁਲਾਜ਼ਮ ਮਾਰ ਦਿੱਤੇ ਗਏ, ਸਭ ਕੁਛ ਕੀ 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 ਹੋਇਆ। ਉੱਥੇ ਤੇ ਕਿਸ 'ਤੇ NSA ਨਹੀਂ ਲੱਗਦੀ ਜਾਂ ਉੱਥੇ ਕੋਈ ਉਹ ਦੇਸ਼ ਵਿਰੋਧੀ ਕਾਨੂੰਨ ਕੋਈ ਕੰਮ ਨਹੀਂ ਕਰਦਾ। ਇੱਥੇ ਬਸ ਅਸੀਂ ਜੇ ਆਪਣੇ ਕੋਈ ਸਾਡੇ ਨਾਲ ਨਜਾਇਜ਼ ਹੋਵੇ ਤਾਂ ਉੱਥੇ ਥਾਣੇ ਜਾ ਕੇ ਅਸੀਂ ਕੋਈ ਫਰਿਆਦ ਕਰੀਏ ਤਾਂ ਉਹਨੂੰ ਵੀ ਬਹੁਤ ਵੱਡਾ ਚੀਜ਼ ਬਣਾ ਦਿੱਤੀ ਜਾਂਦੀ।
ਮੁੱਖ ਮੰਤਰੀ ਨੇ ਇਹ ਵੀ ਕਿਹਾ ਨਾ ਕਿ ਮੈਨੂੰ ਅੰਮਿ੍ਤਪਾਲ ਸਿੰਘ ਤੋਂ ਖਤਰਾ ਸੀ, ਤਾਂ ਕਰਕੇ ਮੈਂ ਇਹ ਕਾਰਵਾਈ ਕੀਤੀ।
ਨਹੀਂ, ਮੇਰੇ ਖਿਆਲ ਅੰਮਿ੍ਤਪਾਲ ਕੋ ਤੋਂ ਕਿਸੇ ਨੂੰ ਖਤਰਾ ਨਹੀਂ, ਉਹ ਤਾਂ ਲੋਕਾਂ ਨੇ ਹੁਣ ਦੱਸ ਦਿੱਤਾ ਕਿ ਅੰਮਿ੍ਤਪਾਲ ਨੂੰ ਲੋਕ ਕਿੰਨਾ ਪਿਆਰ ਕਰਦੇ ਆ। ਉਹਨਾਂ ਨੂੰ ਖਤਰਾ ਤੇ ਮੇਰਾ ਖਿਆਲ ਹੈ ਕਿ ਅਸੀਂ ਤੇ ਉਹਨਾਂ ਦੇ ਅਗਾੜੀ ਵੀ ਬੇਨਤੀ ਕਰਦੇ, ਉਹਨਾਂ ਨੂੰ ਸ਼ਰਾਬ ਤੋਂ ਖਤਰਾ, ਉਹਨਾਂ ਨੂੰ ਆਪਣੀ ਜਿਹੜੀ ਕਾਰਜਕਾਰੀ ਲੋਕਾਂ ਨੇ ਝੂਠ ਬੋਲ ਕੇ ਵਾਅਦੇ ਕਰਕੇ ਆਏ ਆ, ਉਹਨਾਂ ਦੀ ਕੁਰਸੀ ਨੂੰ ਖਤਰਾ ਹੋ ਸਕਦਾ। ਤੇ ਕਿਉਂਕਿ ਉਹ ਕੰਮ ਤੇ ਕੋਈ ਕੀਤਾ ਨਹੀਂ, ਉਹ ਦਿੱਲੀ ਦੇ ਹੁਕਮ ਦੇ ਜਿੱਦਾਂ ਗੁਲਾਮ ਜੋ ਉੱਥੋਂ ਹੁਕਮ ਆਉਂਦਾ ਉੱਦਾਂ ਹੀ ਕਰੀ ਜਾਂਦੇ ਆ। ਉਹਨਾਂ ਨੂੰ ਨਾ ਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਬੜੀ ਉਮੀਦਾਂ ਨਾਲ ਬਣਾਇਆ ਸੀ, ਪਰ ਮੇਰਾ ਖਿਆਲ ਹੈ ਕਿ ਉਹਨਾਂ ਨੇ ਦਿੱਲੀ ਦੀ ਬੜੀ ਵਫਾਦਾਰੀ ਕਰਕੇ ਵੇਖ ਲਈ, ਤਾਂ ਹੁਣ ਹਾਲਾਤ ਮੇਰਾ ਖਿਆਲ ਇਹੋ ਜਿਹੇ ਬਣਦੇ ਜਾਂਦੇ, ਪਤਾ ਨਹੀਂ ਕਦੋਂ ਉਹਨਾਂ ਨੂੰ ਵੀ ਇਹ ਸਾਈਡ ਲਾਈਨ ਕਰਕੇ ਕੋਈ ਹੋਰ ਉਹਨਾਂ ਦਾ ਆਪਣੇ ਚਹੇਤੇ ਨੂੰ ਬਿਠਾ ਦੇਣ।
ਅੱਛਾ, ਗੱਲ ਕਰਦੇ ਹਾਂ ਆਪਾਂ, ਤੁਸੀਂ ਖੇਤਰੀ ਪਾਰਟੀ ਦੀ ਮੰਗ ਕੀਤੀ, ਜਿਵੇਂ ਆਪਣੀ ਖੇਤਰੀ ਪਾਰਟੀ ਦਾ ਗਠਨ ਵੀ ਕੀਤਾ, ਤਾਂ ਉਹਦੇ ਵਿੱਚ ਗੱਲ ਕਰ ਕਿਵੇਂ ਦੇ ਜਿਹੜੇ ਨੁਮਾਇੰਦੇ ਵੱਖ-ਵੱਖ ਪਾਰਟੀ ਤੋਂ ਆਏ ਹੋਏ ਵਿੱਚ ਸ਼ਾਮਲ ਕੀਤੇ ਜਾਣਗੇ, ਜਿਵੇਂ ਗੱਲ ਕਰਦੇ ਹਾਂ ਆਪਾਂ?
ਇਹ ਜੀ ਕਿ ਜਿਹੜੇ ਤੇ ਕੋਈ ਮਤਲਬ ਪੰਜਾਬ ਨੂੰ ਸਿਰ ਹੋਣਗੇ, ਪੰਜਾਬ ਪ੍ਰਤੀ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ, ਜਿਨ੍ਹਾਂ ਤੇ ਕੋਈ ਦਾਗ ਨਾ ਹੋਵੇ, ਉਹਨਾਂ ਲੋਕਾਂ ਨੂੰ ਤਾਂ ਠੀਕ ਹੈ ਕਿ ਲਿਆ ਜਾ ਸਕਦਾ। ਜਿਨ੍ਹਾਂ ਨੇ ਕੋਈ ਘਪਲੇ ਕੀਤੇ, ਪੰਥ ਨਾਲ ਪਹਿਲਾਂ ਧੋਖੇਬਾਜ਼ੀਆਂ ਕੀਤੀਆਂ ਹੋਣ, ਉਹਨਾਂ ਨੂੰ ਤਾਂ ਮੇਰਾ ਖਿਆਲ ਨਹੀਂ ਇਹਦੇ 'ਚ ਜਗ੍ਹਾ ਦਿੱਤੀ ਜਾਣੀ ਚਾਹੀਦੀ, ਕਿਉਂਕਿ ਇਹ ਪਹਿਲਾਂ ਬਹੁਤ ਬੜਾ ਸਾਡੀ ਪਾਰਟੀ ਜਿਹੜੀ ਸੀ ਬੜੀ ਚੜ੍ਹਦੀ ਕਲਾ ਵਾਲੀ ਸੀ, ਉਹਨੇ ਬੜਾ ਸੰਘਰਸ਼ ਕੀਤਾ ਸਾਡੇ ਲਈ, ਪਰ ਉਹਨੂੰ ਖੇਰੋਂ ਖੇਰੋਂ ਕਰਕੇ ਕੁਛ ਨਿੱਜਵਾਦ ਲਈ, ਆਪਣੀ ਖੁਦਪ੍ਰਸਤੀ ਵਾਸਤੇ, ਆਪਣੇ ਕਾਰੋਬਾਰਾਂ ਵਾਸਤੇ ਉਹਨੂੰ ਸਾਡੇ ਕੌਮ ਨੂੰ ਮਤਲਬ ਇਹ ਉਹਦਾ ਸੌਦਾ ਕਰਕੇ ਦਿੱਲੀ ਦੇ ਅੱਗੇ ਬਿਨਾਂ ਸ਼ਰਤ ਉਹਨਾਂ ਨੂੰ ਵੇਚ ਦਿੱਤਾ ਗਿਆ ਕਿ ਉਹਨਾਂ ਕੋਲ ਕੋਈ ਵੀ ਅਸੀਂ ਆਪਣੇ ਬੰਦੀ ਸਿੰਘ ਨੇ, ਅੱਜ ਅਸੀਂ ਬੰਦੀ ਸਿੰਘਾਂ ਵਾਸਤੇ ਇਕੱਠੇ ਹੋ ਰਹੇ ਹਾਂ। ਅੱਜ ਉਹ ਵੀ ਬੜਾ ਬੰਦੀ ਸਿੰਘ ਉਹਨਾਂ ਨੂੰ ਚੇਤੇ ਆ ਰਹੇ, ਪਰ ਦੋ ਤਿੰਨ ਵਾਰੀ ਸਰਕਾਰਾਂ ਮੰਨ ਲਈਆਂ, ਉਦੋਂ ਤੇ ਕੋਈ ਉਹਨਾਂ ਨੂੰ ਇਹ ਖਿਆਲ ਨਾ ਹੋਇਆ ਕਿ ਉਸ ਟਾਈਮ 'ਤੇ ਸਾਡੇ ਹੱਥ 'ਚ ਪਾਵਰ ਸੀ, ਅਸੀਂ ਆਪ ਬੰਦੀ ਸਿੰਘ ਛੱਡ ਸਕਦੇ ਸੀ। ਜਿੱਦਾਂ ਹੁਣ ਦੇਖੋ ਕਿ ਤਾਮਿਲਨਾਡੂ ਵਾਲਿਆਂ ਨੇ ਰਾਜੀਵ ਗਾਂਧੀ ਦੇ ਜਿਹੜੇ ਜਿਹੜੇ ਕਾਤਲ ਸੀਗੇ ਉਹਨਾਂ ਨੂੰ ਉਹਨਾਂ ਨੇ ਛੁਡਾ ਲਿਆ। ਇਹ ਸਾਡੀ ਲੀਡਰਸ਼ਿਪ ਦੀ ਨਾਕਾਮੀ ਵਜ੍ਹਾ ਨਾਲ ਸਾਨੂੰ ਅੱਜ ਆ ਮਾਰਚ ਕਰਨੇ ਪੈ ਰਹੇ ਤੇ ਸਾਨੂੰ ਆਪਣੇ ਮੋਰਚੇ ਲਾਉਣੇ ਪੈ ਰਹੇ।
ਕਿਹਨਾਂ ਨੂੰ ਕਿਹਾ ਕਿ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਕਿ ਕਿਹਨਾਂ ਨੇ ਦਿੱਲੀ ਦੇ ਵਿੱਚ ਸੌਦਾ ਕਰਕੇ ਵੇਚਤਾ ਜਿਨ੍ਹਾਂ ਦੀ ਗੱਲ ਕਰ?
ਇਹ ਜੀ ਜਿਨ੍ਹਾਂ ਦੀ ਆਪਣੇ ਆਪ ਨੂੰ ਪੰਥਕ ਕਹਾਉਂਦੇ ਰਹੇ ਤੇ ਬੜਾ ਚਿਰ ਉਹਨਾਂ ਨੂੰ ਲੋਕਾਂ ਨੇ ਲੋਕਾਂ ਨੂੰ ਧੋਖੇ 'ਚ ਉਹਨਾਂ ਨੂੰ ਆਪਣੇ ਆਪ ਨੂੰ ਪੰਥਕ ਮਖੌਟਾ ਪਾ ਕੇ ਪੰਥ ਨੂੰ ਹੀ ਡੋਬਣ ਦਾ ਕੰਮ ਕੀਤਾ ਜਿਹਨਾਂ ਨੇ।
ਜਿਹੜੇ ਬਗਾਵਤ ਕਰ ਰਹੇ ਨੇ ਅਕਾਲੀ ਦਲ ਦੇ ਵਿੱਚੋਂ, ਉਹ ਵੀ ਪਿਛਲੇ ਦਿਨ ਗੱਲ ਕਰੀਏ ਆਪਾਂ ਬਰਗਾੜੀ ਕਾਂਡ ਦੇ, ਜਦੋਂ ਕਹਿੰਦੇ ਸੀ ਜਦੋਂ ਦੋਸ਼ੀਆਂ ਨੂੰ ਅਕਾਲ ਤਖਤ ਨੇ ਤਨਖਾਹੀਆ ਕਰਾਰ ਕੀਤਾ, ਉਹਨਾਂ ਨੂੰ ਵੀ ਤਨਖਾਹੀਆ ਕਰਾਰ ਕਰਤਾ, ਉਹ ਵੀ ਪਾਰਟੀ ਵਿੱਚ ਇਹੋ ਜਿਹੇ ਲੋਕ ਵੀ ਸ਼ਾਮਲ ਕੀਤੇ ਜਾਣਗੇ?
ਨਹੀਂ, ਇਹ ਤੇ ਹੁਣ ਦੇਖੋ ਜੀ, ਉਸ ਟਾਈਮ 'ਤੇ ਜਦੋਂ ਸਰਕਾਰ ਸੀ ਉਦੋਂ ਸਾਰੇ ਧਿਰਾਂ ਨਾਲ ਸੀਗੀਆਂ, ਉਦੋਂ ਸਾਰੇ ਹੀ ਸਾਰਿਆਂ ਦੇ ਜਦੋਂ ਸੌਦਾ ਸਾਧ ਨੂੰ ਮਾਫੀ ਦਿੱਤੀ ਗਈ ਉਦੋਂ ਕੁਛ ਬੰਦੇ ਜਿਹੜੇ ਸੀ ਛੱਡ ਕੇ ਬਾਹਰ ਹੋਏ, ਬਾਕੀ ਦੇ ਸਾਰੇ ਉਹਨਾਂ ਚਿਰ ਨਾਲ ਹੀ ਚੱਲਦੇ ਰਹੇ। ਇਹੋ ਜਿਹੇ ਮੇਰੇ ਖਿਆਲ ਹੈ ਕਿ ਹੁਣ ਇਹਨਾਂ ਨੂੰ ਲੱਗਾ ਕਿ ਕੋਈ ਸਾਰਾ ਕੁਛ ਖਿਸਕ ਰਿਹਾ ਤੇ ਹੁਣ ਮੇਰੇ ਖਿਆਲ ਬਹੁਤ ਦੇਰ ਹੋ ਗਈ ਹੈ, ਲੋਕ ਹੁਣ ਬਹੁਤ ਸੁਚੇਤ ਹੋ ਚੁੱਕੇ ਆ। ਇਸ ਕਰਕੇ ਚਲੋ ਅਜੇ ਵੀ ਜੋ ਸੱਚੇ ਦਿਲੋਂ ਕੋਈ ਭੁੱਲਾਂ ਬਖਸ਼ਾ ਲੈਣ, ਗੁਰੂ ਸਾਹਿਬ ਬਖਸ਼ ਦੇਣ ਉਹਨਾਂ ਨੂੰ, ਤੇ ਚਲੋ ਵੱਡੀ ਗੱਲ ਨਹੀਂ ਕੋਈ।
ਸਰਕਾਰ ਆਈ ਸੀ ਆਪਣੀ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਕਹਿੰਦੇ ਸੀ ਅਸੀਂ ਭ੍ਰਿਸ਼ਟਾਚਾਰ ਮੁਕਤ ਕਰਾਂਗੇ ਤੇ ਭ੍ਰਿਸ਼ਟਾਚਾਰੀਆਂ ਨੂੰ ਪਾਰਟੀ ਵਿੱਚ ਸ਼ਾਮਲ ਨਹੀਂ ਕੀਤਾ ਜਾਊਗਾ। ਪਰ ਜੇਕਰ ਗੱਲ ਕਰੀਏ ਹੁਣ ਜਿਹੜੀ ਅਕਾਲੀ ਦਲ ਦੇ ਵਿੱਚ ਬਗਾਵਤ ਹੋਈ ਆ, ਜਿਹੜੀ ਦੂਜੀ ਧਿਰ ਆ, ਉਹ ਉਹਨਾਂ ਵਿੱਚੋਂ ਕਿਸੇ ਨੂੰ ਸ਼ਾਮਲ ਕੀਤਾ ਜਾਊਗਾ ਆਪਣੇ ਵਿੱਚ ਦੇ ਨਾਲ ਜੁੜਿਆ ਜਾਊਗਾ?
ਨਹੀਂ, ਠੀਕ ਹੈ ਜੀ, ਕੋਈ ਕਈ ਬੰਦਿਆਂ ਦਾ ਜਿਨ੍ਹਾਂ ਦਾ ਕੋਈ ਕਿਰਦਾਰ ਚੰਗਾ ਵਾ, ਕੋਈ ਵਧੀਆ ਵਾ, ਉਹ ਕੋਈ ਹੋ ਸਕਦਾ ਕੋਈ ਸੋਚਿਆ ਵਿਚਾਰਿਆ ਜਾ ਸਕਦਾ, ਪਰ ਇਹ ਵੀ ਚੰਗੀ ਤਰ੍ਹਾਂ ਪੁਣ ਛਾਣ ਕਰਕੇ ਹੀ ਹੋ ਸਕਦਾ ਜੀ। ਇਹ ਚੀਜ਼ ਹੈ ਕਿ ਇਹ ਵੀ ਜਿਹੜਾ ਇਹੋ ਜਿਹਾ ਕੋਈ ਨਾ ਹੋਵੇ ਕਿ ਜਿਨ੍ਹਾਂ ਨੂੰ ਲੋਕਾਂ ਨੇ ਪਹਿਲਾਂ ਨਕਾਰਿਆ ਹੋਵੇ ਤੇ ਉਹਨਾਂ ਨੂੰ ਫਿਰ ਅੱਗੇ ਬਿਠਾ ਦਿੱਤਾ ਜਾਵੇ ਤੇ ਫਿਰ ਤਾਂ ਲੋਕਾਂ 'ਚ ਨਿਰਾਸ਼ਤਾ ਇਹ ਗੱਲ ਦੀ ਬਹੁਤ।
ਉਹਨਾਂ ਦੇ ਵਿੱਚੋਂ ਕਈ ਚਾਰ ਚਾਰ ਵਾਰੀ ਹਾਰੇ ਵੀ ਨੇ, ਜਿਹਨਾਂ ਦੇ ਇੱਕ ਵਾਰੀ ਜਿੱਤੇ ਵੀ ਨਹੀਂ, ਨਕਾਰੇ ਗਿਆ ਲੋਕਾਂ ਨੂੰ।
ਹਾਂਜੀ, ਬਹੁਤ ਇਹ ਬਹੁਤ ਵਾਰੀ ਹੋ ਚੁੱਕਾ ਹੈ। ਕਈ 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 ਚੰਗੇ ਬੰਦਿਆਂ ਨੂੰ ਵੀ ਕਈ ਵਾਰਾਂ ਜਾਣ ਬੁੱਝ ਕੇ ਵੀ ਜਿਹੜੇ ਉੱਪਰਲੇ ਹਰਾ ਦਿੰਦੇ, ਜਿਹੜੇ ਕੋਈ ਸੱਚੇ ਸੁੱਚੇ ਕਿਰਦਾਰ ਵਾਲੇ ਹੁੰਦੇ ਆ। ਪਰ ਇਹ ਚੀਜ਼ ਹੈ ਕਿ ਇਹ ਹਾਰ ਜਾਣਾ ਵੀ ਕੋਈ ਇਹ ਕੋਈ ਪੈਮਾਨਾ ਨਹੀਂ, ਪਰ ਫਿਰ ਵੀ ਚਲੋ ਠੀਕ ਹੈ ਕਿ ਅਸੀਂ ਆਮ ਲੋਕਾਂ ਨੂੰ, ਜਨਤਾ ਨੂੰ ਪਤਾ ਹੀ ਆ, ਸੰਗਤਾਂ ਨੂੰ ਪਤਾ ਹੀ, ਉਹਨਾਂ ਦੀ ਰਾਏ ਨਾਲ ਹੀ ਅਸੀਂ ਜਿਹੜੇ ਕੁਛ ਇਹੋ ਜਿਹੇ ਪੁਰਾਣੇ ਬੰਦਿਆਂ ਨੂੰ ਉਹਨਾਂ 'ਚ ਅਗਰ ਸ਼ਾਮਲ ਕਰਨ ਦੀ ਲੋੜ ਪਈ ਤਾਂ ਕਰਾਂਗੇ।
ਕਈਆਂ ਦੀ ਗੱਲ ਕਰਦੇ ਆਪਾਂ, ਕੁਰਸੀ ਦੀ ਲਾਲਸਾ ਨਹੀਂ ਹੋਊਗੀ, ਜਿਵੇਂ ਭਾਈ ਸਾਹਿਬ ਜਿੱਤੇ ਨੇ ਕਿ ਉਹਨਾਂ ਦੇ ਮੋਢੇ ਤੇ ਬੰਦੂਕ ਰੱਖ ਕੇ ਅਸੀਂ ਆਪਣੀ ਕੁਰਸੀ ਫੇਰ ਹਾਸਲ ਕਰ ਲਈ, ਐਵੇਂ ਨਹੀਂ ਲੱਗਦਾ ਤੁਹਾਨੂੰ?
ਨਹੀਂ, ਅਸੀਂ ਇੱਦਾਂ ਦੀ ਕੋਈ ਗੱਲ ਨਹੀਂ ਹੋਣ ਦੇਵਾਂਗੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਨਵਿਆਂ ਨੂੰ ਮੌਕਾ ਦਿੱਤਾ ਜਾਵੇ, ਜਿਨ੍ਹਾਂ ਨੂੰ ਲੋਕਾਂ ਨੇ ਵੇਖ ਲਿਆ, ਪਰਖ ਲਿਆ, ਲੋਕਾਂ ਦੀ ਕਾਰਗੁਜ਼ਾਰੀ ਦੇਖ ਲਈ ਆ, ਉਹਦੇ 'ਚ ਜੇ ਕੋਈ ਕਿਸੇ ਦੀ ਚੰਗੀ ਕਾਰਗੁਜ਼ਾਰੀ ਰਹੀ ਹੋਊਗੀ ਤਾਂ ਉਹਨੂੰ ਠੀਕ ਹੈ ਕਿ ਮੌਕਾ ਦਿੱਤਾ ਜਾ ਸਕਦਾ। ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਕਿ ਬਹੁਤ ਸਿਰਦ ਲੋਕ ਬੈਠੇ ਆ, ਬਹੁਤ ਨੌਜਵਾਨ ਇਹੋ ਜਿਹੇ ਹੈਗੇ ਸੀ ਜਿਨ੍ਹਾਂ ਨੂੰ ਵੱਡੀਆਂ ਧਿਰਾਂ ਨੇ ਅੱਗੇ ਨਹੀਂ ਆਉਣ ਦਿੱਤਾ, ਹੈਂ, ਉਹਨਾਂ ਨੂੰ ਵਰਤਿਆ ਅਤੇ ਉਹਨਾਂ ਨੂੰ ਪਿਛਾਂਹ ਸੁੱਟ ਦਿੱਤਾ ਗਿਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਕੋਈ ਪੰਜਾਬ 'ਚ ਬੜਾ ਵੱਡਾ ਟੈਲੈਂਟ ਹੈ, ਬਹੁਤ ਵੱਡੇ ਲੋਕ ਸਮਝਦਾਰ ਨੌਜਵਾਨੀ ਹੈਗੀ ਹੈ ਜਿਹੜੀ ਸਾਰੀਆਂ ਚੀਜ਼ਾਂ ਨੂੰ ਸਮਝਦੀ ਆ। ਹੁਣ ਜਿਹੜੀ ਖਡੂਰ ਸਾਹਿਬ ਦੀ ਇਲੈਕਸ਼ਨ ਹੋਈ ਆ, ਉਹਨੇ ਵੀ ਪ੍ਰਤੱਖ ਕਰ ਦਿੱਤਾ ਕਿ ਲੋਕ ਹੁਣ ਪੁਰਾਣੇ ਸਿਸਟਮ ਤੋਂ, ਪੁਰਾਣੀਆਂ ਰਵਾਇਤੀ ਪਾਰਟੀਆਂ ਤੋਂ ਅੱਕ ਚੁੱਕੇ। ਉਹਨਾਂ ਨੇ ਬਿਨਾਂ ਕੋਈ ਜੋ ਜਿੱਦਾਂ ਦੇ ਸਾਧਨੇ ਦੇ ਹਾਲਾਤ ਬਣਾ ਦਿੱਤੇ ਗਏ ਜੀ, ਬਹੁਤ ਪੈਸੇ ਨਾਲ ਇਲੈਕਸ਼ਨਾਂ ਜਿੱਤੀਆਂ ਜਾਂਦੀਆਂ, ਬਹੁਤ ਨਸ਼ੇ ਵੰਡੇ ਜਾਂਦੇ, ਉੱਥੇ ਕੁਛ ਵੀ ਨਹੀਂ ਹੋਇਆ ਜੀ।
ਜੀ
ਉੱਥੇ ਲੋਕਾਂ ਨੇ ਆਪ ਹੀ ਸਾਰਾ ਕੁਛ ਕਰਕੇ ਦੱਸਤਾ ਕਿ ਨਹੀਂ, ਸਾਡਾ ਜੋ ਕਿਰਦਾਰ ਇੱਦਾਂ ਦਾ ਨਹੀਂ ਗਾ ਕਿ ਨਸ਼ੇ ਖਾ ਕੇ ਜਾਂ ਵੋਟਾਂ ਲਈਏ ਜਾਂ ਪੈਸੇ ਦੇ ਕੇ।
ਆਪ ਮੁਹਾਰੇ।
ਇਹ ਚੀਜ਼ ਹੈ ਕਿ ਮੇਰੇ ਖਿਆਲ ਹੈ ਕਿ ਕੋਈ ਲੀਡਰ ਸਿਰ ਹੋਣ ਤੇ ਮੇਰੇ ਖਿਆਲ ਸਭ ਕੁਛ ਵਧੀਆ ਹੋ ਜਾਊਗਾ ਜੀ।
ਅੱਜ ਪੰਚਾਇਤੀ ਚੋਣਾਂ ਨੇ, ਉਹਦੇ ਵਿੱਚ ਕੋਈ ਆਪਣਾ ਰੋਲ ਰਹੂਗਾ, ਜਿਵੇਂ ਕਿ ਆਪਣੇ ਬੰਦੇ ਖੜੇ ਕੀਤੇ ਜਾਣਗੇ?
ਨਹੀਂ, ਪੰਚਾਇਤੀ ਚੋਣਾਂ 'ਚ ਅਸੀਂ ਤਾਂ ਇਹੋ ਹੀ ਅਪੀਲ ਕਰਦੇ ਹਾਂ ਪੰਜਾਬ ਦੇ ਪਿੰਡਾਂ ਦੇ ਵਾਸੀਆਂ ਨੂੰ ਕਿ ਤੁਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੋਈ ਚੰਗੇ ਉਮੀਦਵਾਰ, ਚੰਗੇ ਕਿਰਦਾਰ ਵਾਲੇ ਲੋਕਾਂ ਨੂੰ ਅੱਗੇ ਲਿਆਓ, ਜਿਹੜੇ ਸਾਡੇ ਧੀਆਂ ਪੁੱਤਾਂ ਨੂੰ ਨਸ਼ਿਆਂ ਤੋਂ ਬਚਾ ਸਕਦੇ ਹੋਣ, ਜਿਹੜੇ ਤੁਹਾਡੀ ਕੋਈ ਗੱਲ ਸਹੀ ਤਰੀਕੇ ਨਾਲ ਕਰ ਸਕਦੇ ਹੋਣ। ਕੋਈ ਨਸ਼ੇ ਦੇ ਵਪਾਰੀਆਂ ਨੂੰ ਨਾ ਬਣਾ ਲਿਓ, ਕੋਈ ਵੱਡੇ ਵੱਡੇ ਧਨਾਢਾਂ ਨੂੰ ਨਾ ਬਣਾ ਲਿਓ ਕਿ ਉਹ ਪੈਸੇ ਨਾਲ ਤੁਹਾਡੀਆਂ ਇਹ ਸਰਪੰਚੀਆਂ ਪੰਚੀਆਂ ਖਰੀਦ ਲੈਣ। ਅਸੀਂ ਇਹ ਕਹਿੰਦੇ ਕਿ ਆਪਸੀ ਧੜੇਬਾਜ਼ੀ ਪਿੰਡ ਚੋਂ ਖਤਮ ਕਰਕੇ ਕੋਈ ਚੰਗੇ ਲੋਕਾਂ ਨੂੰ ਅੱਗੇ ਲਿਆਓ।
ਦੀਪ ਸਿੱਧੂ ਦਾ ਭਰਾ ਖੜਾ, ਉਹਦੇ ਨਾਲ ਦੋ ਉਮੀਦਵਾਰ ਆਪਣੇ ਹੋਰ ਖੜ੍ਹ ਗਏ, ਉਹਨਾਂ ਨੂੰ ਕਿਵੇਂ ਦੇਖੋਗੇ ਕਿ ਵੋਟਾਂ ਟੁੱਟਣਗੀਆਂ ਨਹੀਂ ਜਿਹੜੀਆਂ?
ਨਹੀਂ, ਉਹ ਵੀ ਅਜੇ ਚਲੋ ਜੀ, ਅਜੇ ਇਲੈਕਸ਼ਨ 'ਚ ਟਾਈਮ ਹੈਗਾ ਵਾ, ਕੋਸ਼ਿਸ਼ ਕਰਾਂਗੇ ਕਿ ਅਸੀਂ ਇੱਕ ਇੱਕ ਉਮੀਦਵਾਰੀ ਹੋਵੇ ਅਤੇ ਉਹਦੇ ਬਾਰੇ 'ਚ ਬੈਠ ਕੇ ਕੋਈ ਵਿਚਾਰ ਕਰਾਂਗੇ। ਅਤੇ ਅਜੇ ਇਲੈਕਸ਼ਨ ਕੋਈ ਅਨਾਊਂਸ ਵੀ ਨਹੀਂ ਹੋਈ, ਅਜੇ ਸਮਾਂ ਲੰਮਾ ਹੈਗਾ, ਉਹਦੇ ਬਾਰੇ ਅਸੀਂ ਸਾਰੀ ਚੀਜ਼ਾਂ 'ਤੇ ਵਿਚਾਰ ਕਰਾਂਗੇ।
ਲਾਸਟ ਸਵਾਲ ਆ ਮੇਰਾ, ਮਾਤਾ ਜੀ ਨੂੰ ਮਿਲ ਕੇ ਆਏ ਨੇ ਭਾਈ ਸਾਹਿਬ ਨੂੰ, ਕਿਵੇਂ ਆ ਜੇਲ੍ਹ 'ਚ, ਕਿਵੇਂ ਚੜ੍ਹਦੀ ਕਲਾ ਕਿਵੇਂ ਆ?
ਹਾਂਜੀ, ਉਹ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹੇ ਜੀ। ਉਹਨਾਂ ਨੇ ਹਮੇਸ਼ਾ ਹੀ ਉਹਨਾਂ ਦੇ ਸਿਰ 'ਤੇ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਆ ਅਤੇ ਉਹਨਾਂ ਨੇ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ। ਅਤੇ ਹੁਣ ਵੀ ਉਹਨਾਂ ਨੇ ਕਿਹਾ ਕਿ ਸੰਗਤਾਂ ਦਾ ਧੰਨਵਾਦ ਕਰਦੇ ਹੋ ਕਿ ਜਿਨ੍ਹਾਂ ਨੇ ਮੈਨੂੰ ਜੇਲ੍ਹ 'ਚ ਰਹਿੰਦਿਆਂ ਵੀ ਇੰਨਾ ਮਾਣ ਬਖਸ਼ਿਆ, ਜਦੋਂ ਮੈਂ ਬਾਹਰ ਸਾਂ ਉਦੋਂ ਵੀ ਮੈਨੂੰ ਬਹੁਤ ਬੜਾ ਮਾਣ ਬਖਸ਼ਿਆ ਉਹਨਾਂ ਨੇ। ਮੈਂ ਹਮੇਸ਼ਾ ਸਿੱਖ ਪੰਥ ਦਾ ਰਿਣੀ ਰਵਾਂਗਾ ਅਤੇ ਆਪਣਾ ਜੋ ਵੀ ਮੇਰੇ ਜ਼ਿੰਦਗੀ ਦਾ ਸਾਰਾ ਸਮਾਂ ਮੈਂ ਆਪਣੇ ਆਪਣੇ ਲੋਕਾਂ ਦੀ ਸੇਵਾ 'ਚ ਲਾਵਾਂਗਾ।
ਸੋ ਇਹ ਸਨ ਭਾਈ ਤਰਸੇਮ ਸਿੰਘ, ਜੋ ਭਾਈ ਅੰਮਿ੍ਤਪਾਲ ਸਿੰਘ ਦੇ ਪਿਤਾ ਨੇ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਉਹਨਾਂ ਨੇ ਪੰਚਾਇਤੀ ਚੋਣਾਂ ਦੇ ਵਿੱਚ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਚੰਗੇ ਨੌਜਵਾਨ ਸੂਝਵਾਨ ਉਮੀਦਵਾਰ ਖੜ੍ਹੇ ਕੀਤੇ ਜਾਣ ਤਾਂ ਜੋ ਪਿੰਡਾਂ ਦਾ ਵਿਕਾਸ ਸੁਚੱਜੇ ਢੰਗ ਨਾਲ ਹੋ ਸਕੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।